ਸਿਰ ਦੀ ਦਸਤਾਰ ਪੰਜਾਬ ਦੀ ਪਹਿਚਾਣ ਹੈ ਅਤੇ ਇਸ ਰਿਵਾਇਤ ਦੀ ਖੂਬਸੂਰਤੀ ਨੂੰ ਹੋਰ ਵਧਾ ਰਹੇ ਨੇ ਪੰਜਾਬ ਦੇ ਕੁਝ ਸ਼ੌਂਕੀ ਨੌਜਵਾਨ। ਜੀ ਹਾਂ, ਗੱਲ ਕਰ ਰਹੇ ਹਾਂ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੂੰ ਨਾ ਸਿਰਫ ਸੋਹਣੀ ਪੱਗ ਬੰਨ੍ਹਣ ਵਿੱਚ ਮੁਹਾਰਤ ਹਾਸਲ ਹੈ, ਸਗੋਂ ਪੰਜਾਬ ਦੇ ਵਡਮੁੱਲੇ ਵਿਰਸੇ ਨੂੰ ਸੰਭਾਲਣ ਦੇ ਨਾਲ-ਨਾਲ ਇਸ ਤੋਂ ਆਪਣਾ ਰੋਜ਼ਗਾਰ ਵੀ ਚਲਾ ਰਹੇ ਨੇ। ਕਹਿੰਦੇ ਨੇ ਜੇਕਰ ਦਿਲ ਵਿੱਚ ਹੋਵੇ ਕੁਝ ਕਰ ਗੁਜ਼ਰਨ ਦਾ ਜਨੂੰਨ ਤਾਂ ਇਨਸਾਨ ਉਹ ਸਭ ਕੁਝ ਕਰ ਸਕਦਾ ਹੈ ਜਿਸ ਦਾ ਕਦੇ ਉਸ ਨੇ ਸੁਪਨਾ ਦੇਖਿਆ ਹੋਵੇ। ਪੰਜਾਬ ਦੇ ਇਹ ਨੌਜਵਾਨ ਵੀ ਨਾ ਸਿਰਫ ਆਪਣੇ ਸ਼ੌਂਕ ਨੂੰ ਪੂਰਾ ਕਰਦੇ ਨੇ, ਸਗੋਂ ਸੋਹਣੀ ਪੱਗ ਬੰਨ੍ਹਣੀ ਹੁਣ ਇਹਨਾਂ ਦਾ ਜਨੂੰਨ ਬਣ ਗਿਆ ਹੈ। PUNJABI ਤਾਂ ਉਂਝ ਹੀ ਪੂਰੀ ਦੁਨੀਆ ਤੇ ਆਪਣੀ ਟੌਰੇ ਵਾਲੀ ਪੱਗ ਨਾਲ ਜਾਣੇ ਜਾਂਦੇ ਨੇ ਅਤੇ ਇਹਨਾਂ ਨੌਜਵਾਨਾਂ ਦੀ ਟੋਲੀ ਨੂੰ ਖੂਬਸੂਰਤ ਪੱਗ ਬੰਨ੍ਹਣ ਵਿੱਚ ਤਾਂ ਮੁਹਾਰਤ ਹਾਸਲ ਹੈ। ਇਹ ਨੌਜਵਾਨ ਵੰਨ ਸਵੰਨੀਆਂ ਪੱਗਾਂ ਬੰਨ੍ਹ ਕੇ ਕਈ ਵਾਰ ਸਨਮਾਨਿਤ ਹੋ ਚੁੱਕੇ ਨੇ ਅਤੇ ਹੁਣ ਇਹਨਾਂ ਨੇ ਇਸ ਸ਼ੌਕ ਨੂੰ ਹੀ ਆਪਣਾ ਧੰਦਾ ਬਣਾ ਲਿਆ ਹੈ। ਤੇ ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਨੌਜਵਾਨਾਂ ਦੇ ਹੱਥ ਦੇ ਹੁਨਰ ਦੀ ਇਹ ਖੂਬਸੂਰਤੀ। ਇਸ ਨੌਜਵਾਨ ਦਾ ਨਾਮ ਹੈ ਮਨਜੀਤ ਸਿੰਘ ਅਤੇ ਇਸ ਵੱਲੋਂ ਕੀਤੀ ਜਾਣ ਵਾਲੀ ਕਲਾਕ੍ਰਿਤੀ ਵਾਕਿਆ ਹੀ ਤੁਹਾਡਾ ਮਨ ਜਿੱਤ ਲਏਗੀ। ਪੱਗ ਦਾ ਸਟਾਈਲ ਚਾਹੇ ਕੋਈ ਵੀ ਹੋਵੇ, ਮਨਜੀਤ ਦੇ ਖੱਬੇ ਹੱਥ ਦੀ ਖੇਡ ਏ। ਜੇ ਨਹੀਂ ਯਕੀਨ ਤਾਂ ਤੁਸੀਂ ਖੁਦ ਹੀ ਦੇਖ ਲਓ। ਆਪਣੇ ਹੀ ਹੱਥ ਨਾਲ ਪੂਣੀ ਕਰਨੀ ਅਤੇ ਫਿਰ ਆਪਣੇ ਹੀ ਸਿਰ ਤੇ ਪੱਗ ਸਜਾਉਂਦੇ ਹੋਏ ਤਾਂ ਤੁਸੀਂ ਕਈ ਲੋਕਾਂ ਨੂੰ ਦੇਖਿਆ ਹੋਵੇਗਾ, ਪਰ ਇਸ ਨੌਜਵਾਨ ਦਾ ਹੁਨਰ ਦੇਖੋ। ਪੱਗ ਬੰਨ੍ਹਣ ਲਈ ਨਾ ਇਸ ਨੂੰ ਕਿਸੇ ਸ਼ੀਸ਼ੇ ਦੀ ਲੋੜ ਹੈ ਅਤੇ ਨਾ ਹੀ ਕਿਸੇ ਖਾਸ ਥਾਂ ਦੀ। ਬਿਨਾਂ ਸ਼ੀਸ਼ੇ ਤੋਂ ਅਤੇ ਤੁਰਦੇ ਫਿਰਦੇ ਤੇ ਜਾਂ ਫਿਰ ਕਿਸੇ ਵੀ ਵਾਹਨ ਤੇ ਬੈਠ ਕੇ ਪੱਗ ਬੰਨ੍ਹ ਰਿਹਾ ਇਹ ਨੌਜਵਾਨ ਸਭ ਨੂੰ ਹੈਰਾਨ ਕਰ ਦਿੰਦਾ ਹੈ।
ਇਹ ਮਤਲਬ ਕਿ ਜਦੋਂ ਕਾਲਜ ਜਾਂਦੇ ਹੁੰਦੇ ਸਨ, ਮਤਲਬ ਕਿ ਸੋਹਣੀ ਪੱਗ ਬੰਨ੍ਹ ਕੇ ਜਾਂਦੇ ਸੀ। ਇਹਨਾਂ ਵੱਲ ਵੇਖ ਵੇਖ ਕੇ ਮੇਰਾ ਵੀ ਸ਼ੌਂਕ ਜਾਗਿਆ ਕਿ ਮੈਂ ਸੋਹਣੀ ਪੱਗ ਬੰਨ੍ਹਾਂ। ਫਿਰ ਉਸ ਤੋਂ ਕਲਗੀਆਂ ਵਾਲੇ ਦੇ ਮਿਹਰਾਂ ਸਦਕਾ ਵੀ ਮੈਂ ਮਤਲਬ ਕਿ ਗਾਂਹ ਵਧਦਾ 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 ਇਸ ਤਰ੍ਹਾਂ ਮਤਲਬ ਕਿ ਆਪਣੇ ਗਾਂਹ ਟੈਲੈਂਟ ਨੂੰ ਲੈ ਕੇ।
ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਨੌਜਵਾਨ ਦੇ ਪੱਗ ਬੰਨ੍ਹਣ ਦਾ ਇੱਕ ਹੋਰ ਅਨੋਖਾ ਤਰੀਕਾ, ਜਿਸ ਨੂੰ ਦੇਖ ਕੇ ਤੁਸੀਂ ਆਪਣੇ ਦੰਦਾਂ ਹੇਠਾਂ ਉਂਗਲੀ ਚਬਾਉਣ ਲਈ ਮਜਬੂਰ ਹੋ ਜਾਓਗੇ। ਦਰਅਸਲ ਮਨਜੀਤ ਸਿੰਘ ਪਹਿਲਾਂ ਆਪਣੀਆਂ ਅੱਖਾਂ ਤੇ ਕਾਲੇ ਰੰਗ ਦੀ Patti ਬੰਨ੍ਹ ਲੈਂਦਾ ਹੈ ਅਤੇ ਜਦੋਂ ਫਿਰ ਕੁਝ ਵੀ ਨਜ਼ਰ ਨਹੀਂ ਆਉਂਦਾ ਤਾਂ ਫਿਰ ਪੈਦਾ ਕਰਦਾ ਹੈ ਆਪਣੀ ਅਨੋਖੀ ਮਿਸਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਦਸਵੇਂ ਪਾਤਸ਼ਾਹੀ ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਅ, ਜਿਨ੍ਹਾਂ ਨੇ ਸਾਨੂੰ ਇਸ ਦੀ ਅ, ਸਿ- ਸਿੱਖੀ ਦਾ ਦਾਨ ਬਖਸ਼ਿਆ, ਅ, ਇਹ ਸਾਡੇ ਬਜ਼ੁਰਗਾਂ ਨੇ ਇਸ ਵਿਰਾਸਤ ਨੂੰ ਸੰਭਾਲਿਆ। ਮੇਰਾ ਵੀ ਸ਼ੁਰੂ ਤੋਂ ਸ਼ੌਂਕ ਸੀ ਮੈਂ ਆਪਣੇ ਸੋਹਣੇ ਸਿਰ ਤੇ ਦਸ- ਦਸਤਾਰ ਸਜਾਵਾਂ, ਸਾਬਤ ਸੂਰਤ ਸਿੱਖ ਬਣਾ, ਤੇ ਹੁਣ ਮੈਂ ਆਪਣੇ ਇਸ ਵਿਰਾਸਤ ਨੂੰ ਸੰਭਾਲ ਰਿਹਾ ਹਾਂ। ਸਾਡੇ ਬਜ਼ੁਰਗਾਂ ਨੇ ਇਸ ਪਰੰਪਰਾ ਨੂੰ ਕਾਇਮ ਰੱਖਿਆ, ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਸ ਪਰੰਪਰਾ ਨੂੰ ਕਾਇਮ ਰੱਖੀਏ।
ਪੱਗ ਸਿੱਖਾਂ ਦੀ ਸ਼ਾਨ ਹੈ ਅਤੇ ਇਸ ਦੀ ਖੂਬਸੂਰਤੀ ਨੂੰ ਹੋਰ ਵਧਾ ਰਹੇ ਨੇ ਇਹ ਨੌਜਵਾਨ। ਇਹਨਾਂ ਨੌਜਵਾਨਾਂ ਨੇ ਸਿੱਖਾਂ ਦੇ ਸਿਰ ਦਾ ਤਾਜ ਪੱਗ ਦੀ ਆਨ ਬਾਨ ਅਤੇ ਸ਼ਾਨ ਨੂੰ ਚਾਰ ਚੰਦ ਲਾਉਣ ਦਾ ਜੋ ਬੀੜਾ ਚੁੱਕਿਆ ਏ, ਇਸ ਨਾਲ ਨਾ ਸਿਰਫ ਅੱਜ ਦੀ ਨੌਜਵਾਨ ਪੀੜ੍ਹੀ ਦਸਤਾਰ ਵੱਲ ਖਿੱਚਦੀ ਚੱਲੀ ਆ ਰਹੀ ਹੈ, ਸਗੋਂ ਦਸਤਾਰ ਦੀ ਪਹਿਚਾਨ ਨੂੰ ਹੋਰ ਉਭਾਰਨ ਲਈ ਵੀ ਇਸ ਨੂੰ ਇੱਕ ਸ਼ਲਾਘਾਯੋਗ ਕਦਮ ਮੰਨਿਆ ਜਾ ਸਕਦਾ ਹੈ। ਨਿਊਜ਼ ਡੈਸਕ ਤੋਂ ਨਿਰਮਲ ਸੰਧੂ, ਚੜ੍ਹਦੀ ਕਲਾ ਟਾਈਮ ਟੀਵੀ।